ਤਾਂ ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਤੇ। ਜੇਕਰ ਤੁਸੀਂ ਵੀ ਐਡ ਕਰਵਾਉਣੀ ਹੈ ਤਾਂ ਆਪਣਾ ਮੋਬਾਈਲ ਨੰਬਰ ਹੈ 8427019817। ਤਾਂ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਮੈਂ ਦਿਖਾਉਣ ਜਾ ਰਿਹਾ ਰਾਜੀ ਸਮੀ ਪਲੀ ਵੀ ਹੈ, ਜਿੰਦ ਜਾਨ ਦੇ ਵਿੱਚ ਆ। ਇਹ ਫੋਰ ਸੇਲ ਹੈ। ਰੇਟ ਤੇ ਡਿਟੇਲ ਵੀਰ ਤੋਂ ਪੁੱਛਦੇ ਆ, ਆਓ ਅੱਗੇ ਕਰੀਏ ਗੱਲਬਾਤ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਐਡਰੈਸ ਦੱਸ ਦਿਓ ਜੀ।
ਨਾਮ ਰਾਜਪ੍ਰੀਤ, ਪਿੰਡ ਦਵਾਨੇ ਜੀ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ ਪੈ ਗਿਆ।
ਹਾਂਜੀ।
ਠੀਕ ਹੈ ਜੀ, ਮੋਬਾਈਲ ਨੰਬਰ ਬੋਲ ਦਿਓ।
8528784400।
85 287 84400।
287 84400।
ਠੀਕ ਹੈ ਜੀ। ਜਿਹੜੀ ਆਪਾਂ ਆ ਦੇਖ ਰਹੇ ਮੈਂ, ਇਹ ਕਿੰਨਵੇਂ ਸੂਏ ਸੂ ਰਹੀ ਹੈ ਜੀ ਹੁਣ?
ਇਹ ਤੀਜੇ ਸੂਆ ਸੂਏ ਆ ਭਰਾ।
ਤੀਜੇ ਸੂਏ। ਠੀਕ ਹੈ ਜੀ।
ਹਾਂਜੀ।
ਦਿਨ ਕਿੰਨੇ ਕੁ ਬਾਕੀ ਨੇ ਜੀ ਇਹਦੇ?
ਇਹਦੇ ਬਸ 7-8 ਦਿਨ ਬਾਕੀ ਹੈ ਜੀ।
ਠੀਕ ਹੈ, ਜਾਣੀ ਕਿ ਕਹਿਣ ਦਾ ਭਾਵ ਹਫਤਾ ਸੂਣ ਦੇ ਵਿੱਚ ਬਾਕੀ ਹੈ।
ਹਾਂਜੀ।
ਠੀਕ ਹੈ ਜੀ। ਪਿਛਲੇ ਸੂਏ ਕੀ ਰਿਕਾਰਡ ਰਿਹਾ ਜੀ ਇਹਦਾ?
ਇਹਦਾ ਸੀਗਾ ਵੀਰੇ 14 ਤੋਂ 15 ਲੀਟਰ।
14 ਤੋਂ 15 ਲੀਟਰ।
ਹਾਂਜੀ।
ਬਾਕੀ ਅੱਡੋ ਅੱਡ ਸਮਝ ਆ, ਬਾਕੀ ਲਿੱਸੀ ਨਾਮੀ ਕਿਸੇ ਪਾਸੇ ਨਹੀਂ, ਜਿੰਦ ਜਾਨ ਦੇ ਵਿੱਚ ਆ। ਉਮੀਦ 16 ਤੋਂ 17 ਦੀ ਕਰਦੇ ਆਪਾਂ, ਜਾਣੀ ਕਿ ਪਿਛਲੇ ਸੂਏ 15 ਕਿਲੋ ਚੋਇਆ ਇਹਦਾ ਨੈਟ। ਠੀਕ ਹੈ ਜੀ, ਤੋਰਿਓ ਬਾਹਰ ਨੂੰ। ਦੋਸਤੋ, ਸਿੰਗੀ ਸੁੰਗੀ ਤੁਸੀਂ ਦੇਖ ਸਕਦੇ ਹੋ, ਐਨ ਇੱਕ ਨੰਬਰ ਆ, ਰਾਜੀ ਸਮੀ ਪਲੀ ਵੀ ਆ। ਥਣ ਵਗੈਰਾ ਤੁਸੀਂ ਦੇਖੋ, ਐਨ ਇੱਕ ਨੰਬਰ ਲੱਗਿਆ, ਸੋਹਣੇ ਚਵਾਈ ਵਾਲੇ ਥਣ ਲੱਗੇ ਹੋਏ, ਮੁੱਠੀ ਵਾਲੇ ਥਣ ਲੱਗੇ ਹੋਏ ਆ, ਤੁਸੀਂ ਦੇਖ ਸਕਦੇ ਹੋ। ਹਫਤਾ ਸੂਣ ਦੇ ਵਿੱਚ ਬਾਕੀ ਹੈ। ਠੀਕ ਹੈ ਜੀ। ਵੀਰੇ, ਆਪਾਂ ਮੁੱਲ ਕੀ ਕਰਦੇ ਆ ਇਹਦਾ?
ਮੁੱਲ ਵੀਰੇ 1.5 ਲੱਖ ਆ ਜੀ ਇਹਦਾ।
1.5 ਲੱਖ ਰੁਪਏ, ਮਾਣ ਤਾਨ ਹੋ ਜੂ?
ਹਾਂ, ਮਾਣ ਤਾਨ ਕਰ ਦਿਆਂਗੇ, ਕੋਈ ਗੱਲ ਨੀ।
ਠੀਕ ਹੈ। ਤਾਂ ਦੋਸਤੋ, ਪਿੰਡ ਦਵਾਨਾ, ਜ਼ਿਲ੍ਹਾ ਬਰਨਾਲਾ ਪੈ ਗਿਆ, ਤੀਜੇ ਸੂਏ ਸੂ ਰਹੀ ਹੈ ਜੀ, ਹਫਤਾ ਸੂਣ ਦੇ ਵਿੱਚ ਬਾਕੀ ਹੈ।
ਹਾਂਜੀ।
1.5 ਲੱਖ ਮੁੱਲ ਕਰਦੇ, ਉਹਦੇ ਵਿੱਚੋਂ ਮਾਣ ਤਾਨ ਹੋ ਜੂਗਾ ਵੀਰਾਂ ਦਾ ਚੰਗਾ। ਤਾਂ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲ ਤੋਂ ਧੰਨਵਾਦ।